ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਆਏ ਹਾਂ ਜੀ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ, ਭਾਊ ਸਤਨਾਮ ਸਿੰਘ ਹੁਣਾਂ ਦੇ ਕੋਲ। ਤਿੰਨ ਪਸ਼ੂ ਵਿਕਾਊ ਆ ਜੀ ਇਹਨਾਂ ਕੋਲ ਤੇ ਤਰੀਕ ਹੈਗੀ 14 ਨਵੰਬਰ 2025, ਸਮਾਂ ਕੁਝ 11 ਕੁ ਵਜੇ ਦਾ ਹੈ ਤੇ ਤਿੰਨ ਪਸ਼ੂ ਵਿਕਾਊ ਆ ਤੇ ਲੈਂਦੇ ਆ ਭਾਊ ਜੀ ਹੁਣਾਂ ਤੋਂ ਜਾਣਕਾਰੀ। ਸਤਿ ਸ਼੍ਰੀ ਅਕਾਲ ਭਾਊ ਜੀ।
ਸਤਿ ਸ਼੍ਰੀ ਅਕਾਲ ਜੀ ਭਾਈ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੋ?
ਹਾਂ, ਵਧੀਆ ਵਧੀਆ।
ਪ੍ਰਤਾਪ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ, ਠੱਠਾ ਸਾਹਿਬ ਸਤਿ ਸ੍ਰੀ ਅਕਾਲ ਤੇ ਮਹਾਰਾਜ ਬਾਬਾ ਬੁੱਢਾ ਸਾਹਿਬ ਚੜ੍ਹਦੀ ਕਲਾ ਦੇ ਵਿੱਚ ਰੱਖੇ, ਤਗੜੇ ਹੋ ਗਏ ਭਰਾਵੋ। ਇੰਨੀ ਕੁ ਬੇਨਤੀ ਆ ਵੀ ਸ਼ੇਅਰ ਤੇ ਕਮੈਂਟ ਦਾ ਚੇਤਾ ਨਹੀਂ ਭੁੱਲਣਾ, ਇਹ ਤਗੜੇ ਹੋ ਕੇ ਜ਼ਰੂਰ ਕਰਿਆ ਕਰੋ।
ਬਿਲਕੁਲ ਜੀ।
ਇਹ ਤੁਹਾਡੇ ਭਰਾ ਦੀ ਬੇਨਤੀ ਆ, ਕਬੂਲ ਕਰ ਲਿਆ ਕਰੋ। ਤੇ ਬਾਕੀ ਚੰਗੇ ਚੰਗੇ ਨਗੀਨੇ ਆ ਲਿਆਂਦੇ ਆ ਕਿ ਬਹੁਤ ਪਹੂ ਚੰਗੇ ਆ।
ਠੀਕ ਹੈ ਜੀ। ਹਾਂਜੀ।
ਆ ਵੀ ਤਾਜੀ ਸੂਈ, ਮਾਲ ਸਾਰਾ ਹੀ ਤਾਰਿਆ ਗਿੱਲੇ ਨਾਲ ਉਤੇ ਆ। ਤੇ ਬੱਚੀ ਨਵਾਈ ਨਹੀਂ ਜੋ ਜੇ ਕਿਤੇ ਮਾਰੇ ਉਹਨਾਂ ਚੈਂਪੂ ਚੂਪੂ ਰੰਗ ਕੱਢਿਆ ਹੋਵੇ ਤੇ ਇਹਦਾ ਵੀ
ਹਾਂਜੀ। ਹਾਂ,
ਤਾਜ਼ੀਆਂ ਗੱਲ
ਭਾਵੇਂ ਡਬਲ ਮੁੱਲ ਕਰਦੇ, ਤੇ ਮੁੱਲ ਤੁਹਾਨੂੰ ਪਤਾ ਇੰਨਾ ਇੰਨਾ ਹੀ ਹੋਊਗਾ, ਮੁੱਲ ਨਹੀਂ ਵੱਧ ਕਰਨਾ।
ਬਿਲਕੁਲ ਜੀ,
ਤਾਜ਼ੀਆਂ।
ਉੜਦੀਆਂ ਵਾਲਾ ਹਨਾ।
ਹਾਂ, ਲਾ ਲਾ ਕੇ ਸੁੱਟਣ ਆ ਕੇ ਹੋਰ ਦੇ ਵਰਕਾ ਹੀ ਪਾ ਦਿਆ ਕਰ।
ਹਾਂ, ਉੜਦੇ ਉੜਦੇ ਯਾਰ। ਹੂੰ।
ਠੀਕ ਹੈ ਜੀ, ਤੇ ਕਰੀਏ ਜਾਣਕਾਰੀ ਸਾਂਝੀ।
ਹਾਂਜੀ ਹਾਂਜੀ ਹਾਂਜੀ, ਇਹ ਪਹਿਲੇ ਸੂਏ ਭਾਈ।
ਵੈੜ ਆ ਗਈ ਹਨਾ, ਪਹਿਲੇ ਸੂਏ।
ਹਾਂਜੀ
ਥਣ ਵੇਖ ਲਾ ਕੁੜੀਆ, 90,000 ਵਾਲੀ ਨੂੰ ਨੀ ਏਡਾ ਏਡਾ ਲੱਗਾ ਜਿੰਨਾ ਇਹਨੂੰ ਵੱਛੀ ਨੂੰ ਲੱਗਾ ਵਾ।
ਬਿਲਕੁਲ ਬਿਲਕੁਲ ਜੀ।
ਹਾਂਜੀ।
ਚੁੰਗੀ ਵੱਛੀ ਮਾਰਾ ਜੇ ਸਿੰਗਾਂ ਨੂੰ
ਮਗਰ ਕੀ ਆ ਗਿਆ ਜੋ?
ਇਹ ਮਗਰ ਵੱਛਾ ਭਾਈ,
ਤੇਲ ਹੀ ਲਾਇਆ, ਕੁਛ ਨਹੀਂ ਕੀਤਾ ਹੋਰ।
ਹੈ, ਮਗਰ ਬੱਚਾ ਆ ਗਿਆ ਜੋ।
ਵੱਛਾ ਮਗਰ। ਹਾਂਜੀ। ਛੇੜਿਆ ਪਰ ਫਿਰ
ਠੱਠਾ ਸਾਹਿਬ ਇਧਰੋਂ ਮਾਰ ਕੇ ਕਿਹੜੀ ਕੈਮਰਾ ਥਾਂ ਨੂੰ ਬਸ ਪਤਾ ਬਸ ਕਮਲੀ ਕੋਈ ਨਹੀਂ ਆਖਣਾ, ਕੈਮਰੇ ਤੋਂ ਥੋੜਾ ਚਾਲੂ ਏ।
ਹਾਂਜੀ ਹਾਂਜੀ ਹਾਂਜੀ, ਕੈਮਰੇ ਤੇ ਥੋੜਾ ਪਸ਼ੂ ਕਰ ਜਾਂਦੇ ਵਾਧਾ ਘਾਟਾ।
ਚਿਹਰਾ ਵਿਖਾਓ ਇੱਕ ਵਾਰੀ ਭਰਾਵਾਂ ਨੂੰ ਮਾੜਾ ਜਿਹਾ ਵੱਛੀ ਦਾ। ਵੇਖ ਤੇ ਵੇਖ ਲਾ ਸਿੰਘ ਕਿਤੇ ਲਾਹੂਗੀ ਨਾ, ਸਿੰਘ ਲਾ ਰੇ ਮੁਫਤ ਦੇ ਦੇਣੀ ਆ।
ਕਰੋ ਜੀ ਫੇਸ ਕੁਆਲਿਟੀ ਚੈੱਕ। ਠੀਕ ਹੈ ਜੀ, ਠੀਕ ਹੈ।
ਵੇਖ ਲਾ ਫੋਟੋਆਂ ਦੀ ਬੜੀ ਸ਼ਕੀਨ ਐ।
ਹਾਂ, ਫੋਟੋ ਤੁਹਾਨੂੰ ਪਤਾ ਤੁਹਾਡੇ ਨਾਲ ਬਹੁਤਾ ਪ੍ਰੇਮ ਕਰਦੇ ਆ ਨਾ ਪਸ਼ੂ।
ਸਹੀ ਗੱਲ। ਇਹਦੇ ਥੱਲੇ ਬੌਲਾ ਹੀ 7 ਲਾ ਦੇ, ਕੋਈ 8 ਲਾ ਲੇ, 8 ਇਹਨਾਂ ਦਾ। ਕੱਲ ਰਾਤ ਦੀ ਸੂਈ ਆ, ਕੱਲ ਰਾਤ ਦੀ।
7-8 ਹੈ, ਰਾਤ ਦੀ ਸੂਈ ਹੈ ਨਾ, 7-8 ਲੀਟਰ ਹਨਾ।
ਹਾਂਜੀ ਹਾਂਜੀ, ਕੱਲ ਰਾਤ। ਹਾਂ, 8 ਕੋ ਵਜੇ ਤਾਂ ਬੌਲਾ ਹੀ ਆ।
ਠੀਕ ਹੈ ਜੀ, ਪਹਿਲਾ ਸੂਆ ਆ ਗਿਆ ਹਨਾ ਵੈੜਾ।
ਹਾਂਜੀ ਹਾਂਜੀ।
ਤੇ ਮੁੱਲ ਮੱਲ ਸਾਜੀ?
ਦੱਸ ਚਾਚਾ ਮੁੱਲ।
ਮੁੱਲ ਇਹਦਾ 50,000 ਤੇ 45 ਦੀ ਦੇਣੀ ਜਿਹੜੀ ਗੱਲ।
ਹਾਂਜੀ, 45 ਦੀ।
ਹਾਂਜੀ।
42,000 ਦੀ ਵੱਛੀ ਦਵਾਂਗੇ। ਹਾਂ ਨਾ ਹੀ ਇਹ ਨਹੀਂ ਵੀ ਮੈਂ ਫਾਲਤੂ ਮੁੱਲ ਨਹੀਂ ਹੋਰ ਕਿਸੇ ਕੋਲ ਹੁੰਦੀ, 50 55 ਕਰਨਾ ਸੀ।
ਤੇ ਇਹ ਨਹੀਂ ਘਟਾ ਲਾ।
ਚਾਚੇ ਨੂੰ 15 ਮਿੰਟ ਪਹਿਲਾਂ ਲਾਏ ਵੀ ਮੁੱਲ ਨਹੀਂ ਜ਼ਿਆਦਾ ਕਰਨਾ, ਮੁੱਲ ਜਾਇਜ਼ ਹੀ ਕਰਨਾ।
ਠੀਕ ਹੈ ਜੀ।
ਤੇ ਵੱਛੀ ਦੇ ਵੇਖ ਲੈ ਜਿਵੇਂ ਚਾਦਰ ਦੇ ਉੱਤੇ ਡੱਬ ਨਹੀਂ ਪਾਏ ਹੁੰਦੇ,
ਐ ਬਾਕੀ ਠੰਡੀ, ਐ ਠੰਡੀ ਆ,
ਹਾਂਜੀ,
ਇਸ ਤਰ੍ਹਾਂ ਪਏ ਡੱਬ ਉੱਤੇ ਤੇ ਠੰਡੀ ਧੀਰੀ ਆ, ਬੱਕਰੀ ਨਾਲੋਂ ਵੀ ਜ਼ਿਆਦੀ।
ਠੰਡੀ ਆ, ਕੋਈ ਗੱਲ ਨਹੀਂ, ਜਿਵੇਂ ਮਰਜ਼ੀ ਲੈ ਲੈ,
ਲੈ ਭਾਵੇਂ ਚੁੰਡੀਆਂ ਵੱਢੀ ਜਾਏ ਲੂਣਾ।
ਇਹੋ ਜਿਹੀ ਗੱਲ ਜਿਸ ਤਰ੍ਹਾਂ ਮਰਜ਼ੀ ਲੈ।
ਠੀਕ, ਬਿਲਕੁਲ ਬਿਲਕੁਲ ਜੀ।
ਮਈਆਂ ਵਾਲਾ ਹਿਸਾਬ ਹੀ ਆ।
ਉਮਰ ਥਾਪੀਆਂ ਦੇਖਣਾ ਚਾਚਾ ਲੱਕ ਤੋੜਦੀ, ਇਧਰ ਹੋ ਦੂਜੀ ਗੱਲ ਹੋ ਗਈ।
ਠੀਕ ਹੈ ਜੀ। ਇਹਦੀ ਦੇ ਦਈਏ ਜਾਣਕਾਰੀ।
ਇਹ ਦੂਜੇ ਸੂਏ ਮੈਂ ਆ।
ਦੂਜੇ ਸੂਏ ਆ ਗਈ ਹੈ ਨਾ?
ਹਾਂਜੀ ਹਾਂ,
ਮਗਰ ਕੀ ਆ ਗਿਆ ਜੀ ਇਹਦੇ?
ਇਹ ਕੱਟੀ ਆ ਮਗਰ।
ਕੱਟੀ ਆ ਗਈ।
ਹਾਂਜੀ, ਗਾਂਹ ਕਰ।
ਠੀਕ ਹੈ ਜੀ। ਤੇ ਕਿੰਨਾ ਦੁੱਧ ਦੱਧ ਕੀਤਾ ਐਤਕੀ ਇਹਨੇ?
ਇਹ ਹਲੇ ਦੁੱਧ ਹੈ 10 ਕਿਲੋ।
10 ਕਿਲੋ ਹਨਾ?
ਹਾਂਜੀ,
ਮਗਰ ਆ ਗਈ ਕੱਟੀ।
ਮਗਰਾ ਕੱਟੀ। ਇਹਨੂੰ ਕੋਈ ਛੇਵਾਂ ਸੱਤਵਾਂ ਕੁ ਦਿਨ ਹੋ ਗਿਆ ਸੀ।
ਆਇਆ ਆਇਆ
ਹਾਂ ਹਾਂ,
6-7 ਦਿਨ ਹੋ ਗਏ ਨਾ ਸੂਈ ਨੂੰ।
ਬਸ। ਠੱਠਾ ਸਾਹਿਬ ਇੱਕ ਚਿਹਰਾ ਹੋਗਾ ਭਰਾਵਾਂ ਬਸ। ਚੰਗੀ ਵੇਖ ਲੈ, ਜਿਵੇਂ ਸੁਨਿਆਰੇ ਨੇ ਘੜ ਘੜ ਕੇ ਮੋੜਿਆ ਨਹੀਂ ਹੁੰਦਾ ਸੋਨਾ, ਇਸ ਤਰ੍ਹਾਂ ਮੁੜੀ ਪਈ
ਬਿਲਕੁਲ ਬਿਲਕੁਲ। ਸਿੰਗੀ ਸਿੰਗੀ ਕਰੋ ਚੈੱਕ, ਫੇਸ ਕੁਆਲਿਟੀ ਸਾਰੇ ਭਰਾ ਹੈ।
ਰਿੰਗ ਬਣਾਈ ਹੁੰਦੀ ਜਿਸ ਤਰ੍ਹਾਂ, ਇਸ ਤਰ੍ਹਾਂ ਦੀ ਬਣੀ ਆ
ਬਾਕੀ ਕਾਲੀ ਇੱਕ ਰੰਗ, ਅੱਖਾਂ ਐ ਕਾਲੀਆਂ ਕਿਤੇ।
ਕਾਲੀ ਹੈ ਨਾ, ਯੈਡ ਬਲੈਕ ਆ, ਪੂਛ ਤੇ ਥੋੜਾ ਜਿਹਾ ਚਿੱਟਾ ਹੈਗਾ ਰੰਗ।
ਹਾਂ ਹਾਂ ਹਾਂ,
ਠੱਠਾ ਸਾਹਿਬ। ਜਲਸੀ ਗਾਰ ਕੋ ਵੇਲਾ ਟੋਆ ਵੀ ਪੈਂਦਾ ਮੱਥੇ ਦੇ ਵਿੱਚ।
ਬਿਲਕੁਲ ਬਿਲਕੁਲ।
ਹਾਂ,
ਤੁਸੀਂ ਪ੍ਰਤਾਪ ਜੀ ਵੈਸੇ ਵੀ ਨਗੀਨੇ ਪਤਾ ਨਹੀਂ ਲੱਭ ਲੱਭ ਕੇ ਕਿੱਥੋਂ ਲੱਭ ਕੇ ਲਿਆਉਂਦੇ ਹਨਾ।
ਆਪ ਹੀ ਲੱਭ ਲੱਭ ਕੇ
ਤੋਰੀ ਹੈ ਪ੍ਰਤਾਪ ਜੀ ਉਧਰ ਨੂੰ।
ਐ ਨੂੰ ਕਰ।
ਆ ਜਾ ਪੁੱਤ, ਆ ਜਾ ਬਸ। ਠੱਠਾ ਸਾਹਿਬ ਮਨ ਤੇ ਕਰਦਾ ਮੈਂ ਦਾ ਇੱਕ ਹੋਰ ਗੇੜਾ ਦੀਏ, ਪਰ ਦੇਣਾ ਨਹੀਂਗਾ।
ਹਾਂਜੀ।
ਇੱਧਰ ਜਾ ਪੁੱਤ,
ਇਹ ਕਿੰਨਾ ਦੱਸਿਆ ਦੁੱਧ?
ਦੁੱਧ 10 ਕਿਲੋ, 10 ਕਿਲੋ।
10 ਹੈ? 10 ਕਿਲੋ।
ਹਾਂਜੀ, ਇਹ ਮਤਲਬ ਬੌਲੇ ਵਾਲੇ ਹਿਸਾਬ ਤੇ ਹੀ ਆ।
ਠੀਕ ਹੈ। ਬੌਲੇ ਦਾ ਹੀ ਆ ਨਾ ਅਜੇ?
ਸੱਤਵਾਂ ਕੁ ਦਿਨ ਸੂਈ ਨੂੰ ਹੋਇਆ ਇਹ।
ਠੀਕ ਹੈ ਜੀ।
ਹਾਂ,
ਮਗਰ ਕੱਟੀ ਦੱਸਿਆ ਸੀ ਨਾ?
ਮਗਰ ਕੱਟੀ ਹੋਵੇ।
ਕੱਟੀ ਵੇ
ਕਾਲੀ ਸ਼ਾਹ ਇੱਕ ਰੰਗ ਹੈ ਕਿਤੇ।
ਬਰੀਕ ਨਹੀਂ ਪੂਰੀ।
ਹਾਂ,
ਆਹ,
ਪੂਰੀ ਮਾਂ ਦੇ ਆਦੇ ਆ ਕਿਤੇ।
ਬਿਲਕੁਲ ਬਿਲਕੁਲ। ਤੇ ਮੁੱਲ ਕੀ?
ਉਹ ਗੱਲ ਬਣ ਗਈ ਤੇਰੇ ਮੇਰੇ ਸੂਟ ਸੇਮ ਸੇਮ ਆ ਮਈਆਂ, ਇੱਕੋ ਜਿਹਾ ਜਿਹਾ ਕੰਮ, ਹੱਥ ਨਹੀਂ ਕਸਰ ਨਹੀਂ ਕਿਸੇ ਗੱਲੋਂ ਵੀ ਹੈਗੀ।
ਹਾਂਜੀ, ਮੁੱਲ
ਹਾਂਜੀ।
ਮੁੱਲ ਇਹਦਾ 95,000।
95,000।
ਹਾਂਜੀ,
ਪ੍ਰਤਾਪ ਜੀ ਕੋਈ
95 ਨਾ ਕਰੀਏ ਚਾਚੇ ਨੂੰ 90,000 ਦੇ ਵਿੱਚੇ ਪਹੁੰਚ ਕਰ ਦੇਣੀ ਆ।
ਲੈ
ਚੱਕ ਲੋ ਫੱਟੇ।
90,000 ਦੇ ਵਿੱਚ ਠੀਕ ਹੈ ਜੀ।
ਹਾਂ ਭਾ ਇਹਦੋਂ ਨਹੀਂ ਜੋ ਬਿਲਕੁਲ ਭਾ ਸੂਤ ਹੀ ਬਾਹਰ ਅਸੀਂ ਵੀ ਠੱਠਾ ਸਾਹਿਬ ਬੜਾ ਫਿਰਦੇ ਆ ਇਹਦੀਆਂ 1.15 1 ਵੀ 1.5 ਲੱਖ ਰੁਪਈਆ ਦਿਮਾਗ ਭੌਂ ਗਿਆ ਲੋਕਾਂ ਦਾ ਜਦੋਂ
ਇਹ ਤੇ ਬਿਲਕੁਲ ਨੇ ਬੜਾ ਮੁੱਲ ਕਰਦੇ
ਹਾਂਜੀ, ਇਹ ਮੁੱਲ ਤਾਂ ਹੈਗਾ
ਵੇਖੀਦਾ ਏ। ਤੇ ਆਪ ਭਾ ਨਿੱਕੇ ਨਿੱਕੇ ਲੱਭੀ ਦੇ ਵੀ ਭਰਾਵਾਂ ਦੇ ਸਾਹਮਣੇ ਭਾ ਖੜੀਏ ਤੇ ਅਗਲਾ ਵੇਖ ਕੇ ਮਾਲ ਚੁੱਕ ਲੋ ਚੁੱਕ ਲੋ।
ਆਪ ਆਖੀਦਾ ਵੀ ਦੇਣ ਵਾਲੀ ਗੱਲ ਕਰੀਏ, ਦੇ ਕੇ ਦੇਈਏ।
ਦੇਣ ਲੈਣ ਵਾਲੀ।
ਹਾਂ
ਬਿਲਕੁਲ ਬਿਲਕੁਲ।
ਇਹ ਤੇ ਵਰਦੋ ਵਰਦੋ ਹੋ ਜਾਣੀ ਜਿਹੜੇ ਜਿਹੜੇ ਭਾ ਪਾਏ ਆ।
ਹਾਂ, ਬਾਕੀ ਸਾਫ ਸੁਥਰੀ ਆ, ਕੋਈ ਗੱਲ
ਹਾਂਜੀ ਹਾਂਜੀ।
ਤੇ ਬਾਕੀ ਇੱਕ ਗੱਲ ਹੋਰ ਹੀ,
ਨਹੀਂ ਹੈ, ਪੂਰੀ ਠੰਡੀ ਸੀ ਪੂਰੀ ਐ ਵਧੀਆ, ਚੋਣ ਬੜੀ ਵਧੀਆ, ਬਹੁਤ ਚਵਾਈ ਆ।
ਪੂਰੀ ਠੰਡੀ ਸੀਲ ਚਵਾਈ ਚੂਈ ਦੀ, ਕੋਈ ਪੂਰ ਛਟਾ? ਚਵਾਈ ਚੂਈ ਇੱਕ ਨੰਬਰ ਹੈ ਜੀ। ਕੋਈ ਭੂਰ ਛਟਾ ਕਿਸੇ ਵੀ ਹੈ?
ਨਾ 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 ਨਾ, ਇਹ ਗੱਲ ਦਾ ਕੋਈ।
ਇੱਕ ਨੰਬਰ ਹੋਊਗੀ ਚੋਣ ਚਵਾਈ, ਜੇ ਚਵਾਈ ਗਲਤ ਹੋਵੇ ਨਾ
ਹਾਂ
ਹਾਂਜੀ।
ਤੇ ਕਿਰਾਇਆ ਦਵਾਂਗੇ ਇੱਥੇ ਆਉਣ ਦਾ, ਇਹ ਨਹੀਂ ਗੱਲ ਹੋਊਗੀ ਵੀ ਚਵਾਈ
ਹਾਂ,
ਠੀਕ ਹੈ ਜੀ।
ਗਲਤ ਹੋਊਗੀ।
ਹੂੰ,
ਅਗਲਾ ਉੱਥੋਂ ਗੱਡੀ ਭਜਾਈ ਲਿਆਵੇ, ਇੱਥੇ ਆਣ ਕੇ ਚਵਾਈ ਦੀ ਗਲਤ ਨਿਕਲੇ, ਇਹ ਕੰਮ ਨਾ ਹੋਊਗਾ।
ਬਿਲਕੁਲ। ਇੱਕ ਵਾਰੀ ਮੁੱਲ ਕਲੀਅਰ ਕਰ ਦਈਏ ਦੁਬਾਰਾ।
ਹਾਂਜੀ ਹਾਂਜੀ, 95,000,
ਮੁੱਲ ਦੁਬਾਰਾ ਦੱਸ ਦਈਏ।
90,000 ਚ ਪਹੁੰਚ ਕਰ ਦਾਂਗੇ 100 ਕਿਲੋਮੀਟਰ ਤਾਈਂ।
90,000 ਚ ਪਹੁੰਚ
ਠੀਕ ਹੈ ਜੀ।
ਪਹੁੰਚ
ਆਹੋ ਚਾਚੇ ਉਹ ਨਹੀਂ ਦੇਣਾ, ਮੈਂ ਕਿਹਾ ਛੱਡ ਦਈਏ।
ਇਹਨੇ ਤੇ ਹੋਰ ਹੀ ਕਰਤਾ ਤੇ।
ਹਾਂ, ਇਹਰੋਂ ਭਾਅ ਨਹੀਂ ਜੋ ਕਿਤੇ ਲੱਭਣੇ, ਵੀਡੀਓ ਸਾਰੀਆਂ ਐਂ ਕਰਕੇ ਫੋਲ ਕੇ ਵੇਖ ਲਿਓ ਤੇ ਫੇਰ ਚਾਚੇ ਨੂੰ ਫੋਨ ਲਾ ਲਿਓ ਵੀ ਮੈਂ ਹੈਗੀ ਕਿ ਨਹੀਂ।
ਠੀਕ ਹੈ।
ਹਾਂ,
ਹਾਂ,
ਠੀਕ ਹੈ ਜੀ, ਠੀਕ। ਤੇ ਅਗਲੇ ਨਗੀਨੇ ਦੀ ਦਈਏ ਹੈ ਜਾਣਕਾਰੀ।
ਇਹ ਭਾਈ ਤੀਜੇ ਸੂਏ ਮੈਂ ਸੂਈ ਆ।
ਸੂਏ ਤੇ ਆ
ਮੈਂ ਕਾਹਦੀ ਆ, ਇਹ ਟੱਟਾ ਸਾਹਿਬ ਹਾਥੀ ਹੈਗਾ ਵੱਡਾ, ਗੱਡੀ ਦਾ ਇੰਜਣ ਆ।
ਹਾਥੀ ਵਰਗੀ ਮੈਂ ਆ ਗਈ ਹਨਾ।
ਮੁੜਨਾ ਇਹ ਵੇਖੀ ਕਿਸ ਤਰ੍ਹਾਂ ਇਹਨੇ ਹੁਣ ਇੱਥੋਂ ਫਰਾਂਡਾ ਨਿੱਕਾ ਵਾ ਤੇ ਮੈਂ ਮੁੜਿਆ ਨਹੀਂ ਜਾਣਾ। ਵੇਖੀ ਲੈ, ਵਿਖਾ ਚਿਹਰਾ ਭਰਾਵਾਂ ਨੂੰ। ਸਿੰਘ ਮਾੜਾ ਆ ਜਾਣਾ ਖੁੱਲਾ ਥੋੜਾ ਜਿਹਾ। ਸੂਚ ਆਈ, ਮੈਂ ਤੜਕੇ ਸੂਈ।
ਹਾਂਜੀ ਹਾਂ, ਸਵੇਰੇ ਸੂਈ, ਸਵੇਰੇ ਤੜਕੇ ਸੂਈ ਕੋਈ 5 ਵਜੇ ਨਾਲ।
ਸਵੇਰੇ ਹੀ
ਮੈਂ ਲੰਮੀ ਕਰਦੇ ਮੜਾ ਫਾਇਦੇ ਦਾ ਵਧੀਆ, ਲੰਮੀ ਕਰਦੇ।
ਹੌਲੀ ਹੌਲੀ ਉੜਦੀ ਮੜੀ ਜੀ ਗਾਂਢ।
ਤੋੜ ਦੇ, ਤੋੜ ਦੇ।
ਟੱਟਾ ਸਾਹਿਬ ਗੇਰ ਨੂੰ ਵੀ ਝਾਗ ਮਰਾ ਦਿਓ, ਵਿਹਲੀ ਹੋ ਗਈ ਪਾ ਕੇ।
ਹਾਂ ਹਾਂ, ਜੇਰ ਵੀ ਪਾਤੀ ਆ ਸਾਰੀ, ਹੁਣ ਓਕੇ ਆ, ਸਾਫ, ਕੋਈ ਗੱਲ ਨਹੀਂ। ਹਾਂ, ਕੱਟੀ ਮਗਰ।
ਮਗਰ ਕੀ ਆ ਗਿਆ ਜੋ? ਮਗਰ ਕੱਟੀ ਆ ਗਈ।
ਹਾਂ,
ਠੀਕ ਹੈ ਜੀ,
ਕੱਟੀਆਂ ਹੀ ਆ ਦੋ ਮਈਆਂ, ਖੜੂ ਜਿਹੜਾ ਇੱਥੋਂ ਖੜੂਗਾ।
ਕੱਟੀ ਆ, ਕੱਟ ਗਈ ਆ,
ਇਹ ਨੀ ਟੱਟਾ ਜਾ ਕੇ ਉੱਤੇ
ਦੋਵੇਂ ਕੱਟੀਆਂ ਹਨਾ।
ਕੱਟ ਗਈ।
ਗੁੱਜਰਾਂ ਨੂੰ ਦੇ ਦੂ ਫੇਰ। ਹਾਂ,
ਠੀਕ ਹੈ ਜੀ। ਤੇ ਕੀ ਰਿਕਾਰਡ ਰਿਕੂਡ ਕਹਿ ਰਿਹਾ ਜੋ ਇਹਦਾ ਪਿਛਲੇ ਸੂਏ ਦਾ?
ਹਾਂਜੀ, ਇਹ ਸਿਰਫ 14 ਦੇ ਲਗਭਗ, ਮਤਲਬ ਜਿਹੜਾ ਵੀ 14 ਇਹਨਾਂ ਕੱਢਦੀ ਰਹੀ ਆ।
14-15 ਕਿਲੋ ਬੰਦਾ ਦਾ ਵੀ ਪੱਕਾ ਚੋਇਆ। ਚਲ ਆਪਾਂ ਇੰਨੀਆਂ ਸਿਫਤਾਂ ਤੇ ਨਹੀਂ ਕਰਦੇ,
ਹਾਂ,
ਹਾਂਜੀ
ਗਾੜੀ ਭਰਾ ਨੇ ਜਿਹਨੇ ਖੜਨੀ ਉਹਨੇ ਆਪਣਾ ਆਪ ਵੇਖ ਕੇ ਖੜਨੀ ਆ।
ਗਾੜੀ ਆ, ਗਾੜੀ ਦਾ ਆਪਦਾ ਪਾਈ ਦਾ ਹੋਣਾ ਵਾ।
ਬਿਲਕੁਲ ਜੀ, ਬਿਲਕੁਲ।
ਕਿਉਂ ਆਪਣੀ ਨਹੀਂ ਆਖਤੀ ਵੇ, ਲੋਕੀ ਪ੍ਰੈਸ਼ਰ ਭਰੀ ਜਾਣਗੇ 18 ਕਿਲੋ, 19 ਕਿਲੋ, 20 ਕਿਲੋ।
ਹਾਂ
ਹਾਂਜੀ
ਆਪਾਂ ਤੁਹਾਨੂੰ ਪਤਾ ਭਾਈ ਇੰਨੀਆਂ ਵੀਡੀਓ ਪਾਈਆਂ ਨਾ ਫਾਲਤੂ ਸਿਫਤ ਕਰਨ ਦੀ ਲੋੜ ਨਾ ਕਰਨੀ ਆ। ਉਹ ਭਰਾਵਾਂ ਦੱਸਣਾ ਵੀ ਕਿੰਨੀ ਕਰਤੂਤ ਦੀ ਇਹ ਮਾਲਕ ਆ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ
ਹਾਂ
ਬਾਕੀ ਮੈਂ ਹੀ ਦੱਸਣ ਡਈ ਆ ਤੇ ਮੈਂ
ਚੱਲ ਆਪਾਂ ਕਾਹਨੂੰ
ਬਿਲਕੁਲ ਬਿਲਕੁਲ ਜੀ,
ਵੱਡੀ ਬਾਡੀ ਦੀ ਆ, ਕੋਈ ਛੋਟੀ ਦੀ।
ਆਖੀਏ। ਹਾਂ,
ਪੂਰੀ ਹੈਵੀ ਆ, ਮੈਂ ਕੋਈ ਸ਼ੱਕ ਵਾਲੀ
ਆਹੋ।
ਉਤਰਾ
ਗੱਲ ਨਹੀਂ ਗੀ।
ਹਾਂ
ਥਣ ਵੇਖ ਲੈ ਵੀ ਆਈ ਮੇਰੇ ਮੂਲੀ ਵਰਗੇ ਕਿ ਨਹੀਂ ਪੂਰੇ ਐ।
ਪੂਰੇ ਪੂਰੇ।
ਵੇਖ ਲਾ ਖੀਰੇ ਵਰਗੇ ਥਾਣੀ ਮੈਂ ਦੇ।
ਤੇ ਮੁੱਲ ਦੱਸੀਏ ਫਿਰ
ਦੱਸ ਚਾਚਾ ਹੁਣ ਤੂੰ ਇੱਧਰ ਨੂੰ ਆ ਜਾ, ਭਰਾਵਾਂ ਨੇ ਬਿਨਾਂ
ਇਹਦਾ ਇੱਕ ਪੂਰਾ ਲੱਖ ਹੀ
ਹੈ
ਸਿਫਤਾਂ ਹੀ ਸੁਣੀਆਂ, ਮੁੱਲ ਵੀ ਸੁਣ ਲਈਏ।
1 ਲੱਖ ਹੀ ਪੂਰਾ।
ਪੂਰਾ ਲੱਖ।
ਹਾਂ
ਨਹੀਂ ਨਹੀਂ, ਲੱਖ ਰੁਪਈਆ ਨਹੀਂ ਕਰਨਾ ਆਪਾਂ ਤੇ ਫਿਰ ਲੋਕਾਂ ਨਾਲ ਰਲ ਕੇ ਲੱਖ ਰੁਪਈਆ।
ਲੈ ਚਾਚਾ, ਮੈਂ ਕਿੱਡੀ ਆ, ਮੈਂ ਲੈ ਨਾ ਹਾਥੀ ਤੇ ਦੂਰਾ ਲੋਕ ਐ ਵੀ ਕੁੜੀਆ, ਲੋਕ ਇੱਕ 20 ਕਰੀ
ਉਹ ਯਾਰ ਕਿੱਡੀ ਮਰਜ਼ੀ ਹੋਵੇ, ਆਪਾਂ ਲੋਕਾਂ ਨੂੰ ਭਰਾਵਾਂ ਨੂੰ ਇਹ ਗੱਲ ਕਹੀ ਆ ਵੀ ਭਾ ਸੂਤ ਆ।
ਹਾਂਜੀ
ਜਾਂਦੇ ਆ।
ਹੁਣ ਆਖਣਾ ਇੱਕ ਬੰਨੇ ਸੂਤ ਆਖੀ ਜਾਂਦੇ ਤੇ ਇੱਕ ਬੰਨੇ ਔਖਿਆ ਕਰੀ ਜਾਂਦੇ ਲੋਕਾਂ ਨੂੰ।
ਲੈ
ਹਾਂ,
ਬਿਲਕੁਲ ਬਿਲਕੁਲ।
ਲੈ
ਮੈਂ ਤੇ ਹੁਣ ਇੱਕੋ ਹੀ ਗੱਲ ਕਰ ਦੇਣੀ ਵੀ ਚਾਚਾ,
ਹਾਂ
ਹਾਂਜੀ
ਇਹ 90 3 ਚ ਪਹੁੰਚ
ਲੈ
93,000 ਦੇ ਵਿੱਚ।
ਚੱਕ ਲੋ ਫੱਟੇ, ਇਹਦੋਂ ਭਾ ਸੂਤ ਨਹੀਂ ਜੋ ਮਿਲਣੇ।
ਲੈ
93।
93,000 ਚ 3000 ਭਾੜਾ।
ਹਾਂਜੀ
ਸੱਤ ਦਾ ਸਹੀ ਨਹੀਂ
ਹਾਂ, ਤੇ 90,000 ਦੀ ਮੈਂ ਲੈ ਲਓ, ਜੇ ਕੋਈ ਗੱਡੀ ਆਪਦੀ ਲਿਆਊ ਤੇ ਉਤਰਾ ਤਿੰਨ ਛੱਡ ਕੇ ਤੇ ਫਿਰ ਮਾਨਤਾਨ ਥੋੜਾ ਬਹੁਤਾ ਹੋਰ ਚਾਚਾ ਕਰੂ।
ਤੇ 90 90,000 ਦੀ ਮੈਂ ਠੀਕ ਹੈ ਛੱਡਦਾ,
ਹੁਣ ਮੇਰਾ ਤੇ ਵੇਹਣਾ ਹੁਣ ਔਖਾ ਹੈਗਾ ਝੱਟੇ ਦੇ ਮਾਰੇ ਕੱਟ ਕੇ
ਨਹੀਂ, ਥੋੜਾ ਬਹੁਤਾ ਹੀ, ਜ਼ਿਆਦਾ ਨਹੀਂ ਹੋਣਾ, ਥੋੜਾ ਬਹੁਤਾ ਹੀ, ਥੋੜਾ
ਮਾੜਾ ਮੋਟਾ ਸ਼ੋਰਟ ਚ ਪਾਏ।
ਟੱਟਾ ਤਾਂ ਇਹ ਵੀ ਡਰ ਲੱਗਦਾ ਵਾ
ਬਹੁਤਾ ਹੀ।
ਹਾਂਜੀ
ਕਿ
ਹਾਂ ਹੁਣ ਨਹੀਂ।
ਹਾਂਜੀ
ਆਪਾਂ ਜਾਂਦੇ ਚੱਲ ਭਾ ਸੂਤ ਹੀ ਬਿਲਕੁਲ ਹੀ ਪਾਈਏ ਵੀ ਜਿੰਨਾ ਕੁ ਭੈਣ ਭਰਾ ਇੰਨਾ ਵੀ ਡੰਗਰ
ਹਾਂ
ਬਿਲਕੁਲ ਬਿਲਕੁਲ।
ਦਾ ਮੁੱਲ ਜਾਇਜ਼ ਹੀ ਪਾਈਏ।
ਹਾਂਜੀ ਹਾਂਜੀ
ਬਾਕੀ ਮੈਂ ਦੁੱਧ ਵਾਲੀ ਕੱਟੀ ਬੜੀ ਚੰਗੀ ਮਗਰ ਬਹੁਤ ਜ਼ਿਆਦੀ ਆਵੇ।
ਬਿਲਕੁਲ।
ਚੱਲ ਦਾਦੀਆਂ ਦੇ ਆਪਾਂ ਐਵੇਂ ਕੀ ਵੀ ਤਰੀਫਾਂ ਕਰੀ ਜਾਣੀਆਂ ਐ। ਦੇਖੋ ਕੱਟੀ ਲੰਮੀ ਲੰਮੀ ਕਿੱਡੀ ਬੇਲ ਕਿੱਡੀ ਕੱਟੀ ਦੀ ਲੈ।
ਲੈ ਵੇ
ਨਹੀਂ, ਇਹ ਤੇ ਹੁਣ ਜੇ ਕੋਈ ਸਾਂਭੂਗਾ ਤੇ ਤੁਹਾਨੂੰ ਪਤਾ ਫੇਰ ਹੀ ਹੈ ਨਾ,
ਮਗਲੇ ਪੈਰ ਧੋਤੇ। ਉਹ
ਬਿਲਕੁਲ
ਸੇਵਾ ਤੇ ਕਰਨੀ ਪੈਣੀ।
ਸੇਵਾ ਗਾੜੀ ਸੇਵਾ ਕਰਨ ਦੀ ਗੱਲ ਆ।
ਬਾਕੀ ਸੇਵਾ ਤੇ। ਹਾਂਜੀ,
ਹਾਂਜੀ ਹਾਂਜੀ ਆ।
ਸੇਵਾ ਦੀ।
ਠੀਕ ਹੈ ਜੀ।
ਹਾਂ
ਹਾਂ, ਤੇ 2 ਕਿਲੋ ਇਹਨੇ ਥੋੜੀ ਜਿਹੀ ਚਾਚੇ ਨੇ ਸਾਫ ਸੂਫ ਕੀਤੀ ਆ,
ਹਾਂ, ਥੋੜੀ ਕਰਕੇ ਇਹਨੂੰ ਝਗਾਇਆ
ਹਾਂਜੀ
ਬੱਚੇ ਨੂੰ ਚੰਗਾਇਆ ਵਾ,
ਵੀ ਆ। ਹਾਂ, ਤੇ ਕੁਛ
ਹਾਂਜੀ,
ਤੇ ਬਾਕੀ ਮੈਂ ਚੰਗੀ ਬਣਦੀ ਆ,
ਹੌਲੀ ਵੀ ਕੀਤੀ ਹੈ, ਹੌਲੀ।
ਠੀਕ ਹੈ ਜੀ।
ਬਹੁਤ ਚੰਗੀ ਮੈਂ।
ਹਾਂ, ਹੁਣ ਇਹਨੂੰ ਥੋੜਾ ਭੁੱਖਾ ਰੱਖਣਾ, ਇਹਨੂੰ ਝਗਾਇਆ।
ਬਾਕੀ ਤਕੜੇ ਹੋ ਕੇ ਬੇਨਤੀ ਇਹ ਆ ਵੀ ਸ਼ੇਅਰ ਤੇ ਕਮੈਂਟ ਕਰਿਆ ਕਰੋ, ਇਹ ਨਾ ਕਿਉਂ ਵੀ ਚਾਚਾ ਐਤਕੀ ਥੋੜਾ ਲੇਟ ਕਿਉਂ ਆ, ਵੀ ਮਾਲ ਆਉਂਦਾ ਵਾ ਤੇ ਵਿਕ ਜਾਂਦਾ ਵਾ,
ਆ ਤੇ ਵੇਖ ਜਾਂਦਾ ਆਪਾਂ ਤੈਨੂੰ ਆ
ਆਉਣਾ।
ਕਿਉਂ ਮੁੱਲ ਹੁੰਦਾ ਵਾ ਸੂਤ,
ਉਹਨਾਂ ਕਰਕੇ ਦੇ ਦਈਦਾ।
ਹਾਂਜੀ ਹਾਂਜੀ,
ਤਦ ਕਰਕੇ ਮਾਲ ਦੀ ਬਣੀ ਆਓ ਚਲਾਈ।
ਹਾਂ,
ਥੋੜਾ ਬਾਜ਼ਾਰ ਵੀ ਨਾ ਭਾਜੀ, ਚਲੋ ਰੱਬ ਦੀ ਕਿਰਪਾ ਨਾਲ ਪਹਿਲੋਂ ਮੰਦਾ ਸੀ, ਹੁਣ ਬਾਜ਼ਾਰ ਰੇੜ ਪਿਆ ਨਾ,
ਹੁਣ ਥੋੜਾ ਤੁਰ ਪਿਆ ਅੰਦਰੋਂ।
ਹਾਂ
ਹੁਣ ਮਾਲ ਖਲੋਂਦਾ ਹੀ ਨਹੀਂਗਾ। ਤੇ ਆਓ
ਹਾਂ, ਤੁਰ ਪਿਆ।
ਬਿਲਕੁਲ ਬਿਲਕੁਲ।
ਚਲਾਈ ਹੁਣ ਵੀ ਚਾਚਾ ਆਂਦਾ ਸੀ ਵੇਚ ਦੇਣੀ ਹੋਵੇ, ਇੱਕ ਵੈੜ ਵੇਚੀ ਉਹ ਭਾਜੀ ਉਹਨਾਂ ਨੇ ਲਈ ਆ
ਹਾਂ ਹਾਂ
ਹਾਂਜੀ ਹਾਂਜੀ,
ਤੇ ਉਹ ਪਾਸੇ ਕਰ ਦਿੱਤੀ ਆ, ਤੇ ਡੰਗਰ ਜਿਹੜਾ ਆਓ ਚਲਾਈ ਹੈ ਨਾ, ਤੇ ਚਲੋ ਦਲ ਫੁਲਕਾ ਲੈਣਾ ਹੁੰਦਾ, ਕਿਹੜੀ ਗੱਲ, ਡੰਗਰ ਆਓ ਚਲਾਈ ਬਣੀ ਆ।
ਹਾਂ, ਵਾਹ ਵਾਹ।
ਬਿਲਕੁਲ ਜੀ ਬਿਲਕੁਲ।
ਤੇ ਉਦੋਂ ਵੀ ਪਾਉਣੀ ਸੀ, ਤੁਹਾਨੂੰ ਫੋਨ ਕੀਤਾ, ਮਾਲ ਫੇਰ ਵੇਚ ਗਿਆ।
ਵੇਖ ਗਿਆ। ਹਾਂਜੀ ਹਾਂਜੀ,
ਚਾਚੇ ਨੂੰ ਮੈਂ ਕਿਹਾ ਵਾਰੀ ਨਹੀਂ ਆਉਣ ਡਈ ਆਪਣੀ ਦੇ, ਤੇ ਕੋਈ ਗੱਲ ਨਹੀਂ, ਚਲੋ ਭਰਾਵੋ ਤਕੜੇ ਹੋਏ
ਠੀਕ ਹੈ,
ਹਾਂ
ਸ਼ੇਅਰ ਤੇ ਕਮੈਂਟ ਕਰਿਓ, ਤੇ ਭਾ ਬਹੁਤ ਸੂਝ ਜੋ ਫੋਨ ਇੱਕ ਵਾਰੀ ਲਾਇਓ ਫਿਰ ਜਿੱਦਾਂ ਉਹ ਹੋ ਜੂਗੀ।
ਜ਼ਰੂਰ।
ਹਾਂ, ਡਰੈਸ ਪਿੰਡ ਕੈਰੋਂ।
ਤੇ ਐਡਰੈਸ ਤੇ ਇੱਕ ਵਾਰੀ ਮੋਬਾਈਲ ਨੰਬਰ ਦੱਸ ਦਿਓ ਆਪਣਾ। ਹਾਂਜੀ,
ਹਾਂਜੀ, ਸਰਹਾਲੀ ਰੋਡ ਤੇ ਬਹਿ। ਹਾਂਜੀ, ਹਾਂ ਹਾਂ,
ਸਰਹਾਲੀ ਰੋਡ ਹੈ ਨਾ,
ਬਾਕੀ ਚਲੋ ਆਪਾਂ ਜ਼ਿਆਦਾ ਉੱਚੇ
ਨਾਮ
ਤੇ ਮੋਬਾਈਲ ਨੰਬਰ ਦੱਸ ਦਿਓ।
ਤਰਾਜ ਕੀ ਪੈਣਾ, ਕਈ ਭਰਾ ਇਹੋ ਜਿਹੇ ਸਾਡੇ ਵੀ ਉਹ ਮਤਲਬ ਕਿ ਆਧਾਰ ਕਾਰਡ ਹੀ ਬਣਾਉਣ ਦਾ ਪੈਂਦੇ ਆ ਸਾਰਾ ਪਿੰਡ ਦਾ, ਤੇ ਉਹ ਕੰਮ ਹੀ ਨਹੀਂਗਾ।
9940। ਵਾਕਿਆ ਏਦਾਂ ਹੀ ਹੈ ਗੱਲ।
ਨੰਬਰ ਗੱਲ ਆਪਾਂ ਨਿੱਕੀ ਜੀ ਕਰਨੀ, ਚਾਚਾ ਨੰਬਰ ਦੱਸ ਕੰਮ
ਹਾਂ, 9940 68759, 9940 68759, ਪਿੰਡ ਕੈਰੋਂ।
ਹਾਂਜੀ, ਦੁਬਾਰਾ ਇੱਕ ਵਾਰੀ ਫੇਰ ਇੱਕ ਵਾਰੀ। ਹਾਂਜੀ, ਪਿੰਡ ਕੈਰੋਂ ਹਨਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ ਸਾਹਿਬ, ਸਰਹਾਲੀ ਰੋਡ ਤੇ ਘਰ ਹੈ
ਹਾਂ ਹਾਂ, ਸਰਾਲੀ ਰੋਡ,
ਸ਼ੇਅਰ ਤੇ
ਭਾਊ
ਸਰਹਾਲੀ ਰੋਡ ਤੇ ਬਹਿ।
ਕਮੈਂਟ ਤਗੜੇ ਹੋਏ
ਹੁਣਾਂ ਦਾ।
ਹਾਂ
ਠੀਕ ਹੈ ਜੀ,
ਕਰ ਦਿਆ ਕਰੋ।
ਹਾਂ, ਧੰਨਵਾਦ।
ਧੰਨਵਾਦ ਜੀ।
ਧੰਨਵਾਦ ਭਰਾਵਾ।